ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਤੇ ਜੇ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਡੀ ਕਿਹੜੇ ਟਰੈਕਟਰਾਂ ਦੀ ਡਿਮਾਂਡ ਆ। ਚਲੋ ਆਪਾਂ ਅੱਜ ਦੇ ਜੋ ਵੀ ਨਵੇਂ ਰੇਟ ਆ, ਜੋ ਵੀ ਨਵੇਂ ਇੱਥੇ ਮਾਡਲ ਪੁਰਾਣੇ ਆਏ ਹੋਏ ਆ, ਉਹਨਾਂ ਦਾ ਤੁਹਾਡੇ ਨਾਲ ਰੇਟ ਵੀ ਸ਼ੇਅਰ ਕਰਾਂਗੇ, ਮਾਡਲ ਵੀ। ਚਲੋ ਆਪਾਂ ਵੀਡੀਓ ਦਾ ਪਹਿਲਾ ਟਰੈਕਟਰ ਲੈਨੇ ਆ, ਸਵਰਾਜ ਸੱਤ ਸੌ ਪੈਂਤੀ। ਸੱਤ ਸੌ ਪੈਂਤੀ ਹੈ ਜੀ ਸਵਰਾਜ, ਇਹ ਮਾਡਲ ਆ ਜੀ ਅਠਾਨਵੇਂ ਤੇ ਪ੍ਰਾਈਸ ਦੀ ਗੱਲ ਕਰਦੇ ਆ ਆਪਾਂ ਇਸ ਦੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਦੀ। ਜੇ ਕੇ ਦੇ ਟਾਇਰ ਆ ਬੈਕ ਸਾਈਡ ਦੇ, ਬਾਰਾਂ ਚਾਰ ਅਠਾਈ ਸਾਈਜ਼ ਆ, ਫਰੰਟ ਵਾਲੇ ਐਮ ਆਰ ਐਫ ਦੇ ਆ, ਠੀਕ ਠਾਕ ਕੰਡੀਸ਼ਨ ਦੇ ਟਾਇਰ ਆ ਫਰੰਟ ਵਾਲੇ ਵੀ, ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਵਧੀਆ ਪਏ ਨੇ, ਆਪਾਂ ਕਹਿ ਸਕਦੇ ਹਾਂ ਅੱਸੀ ਤੋਂ ਪਚਾਸੀ ਪੈਸੇ। ਤੇ ਰੰਗ ਬੰਦ ਦਾ ਵੀ ਟਰੈਕਟਰ ਸਾਫ਼ ਪਿਆ। ਇਹ ਬਾਹਰ ਪੰਪ ਵਾਲਾ ਟਰੈਕਟਰ ਆ ਤੇ ਪੰਜ ਗੇਅਰ ਆ ਜੀ ਇਸ ਦੇ। ਉਸ ਦੇ ਨਾਲ ਆ ਗਿਆ ਜੀ ਅਰਜਨ, ਪੰਜਾਬ ਨੰਬਰ ਟਰੈਕਟਰ ਆ ਜੀ ਅਰਜਨ ਪੀ ਬੀ ਜ਼ੀਰੋ ਦੋ ਤੇ ਰੰਗ ਬੰਨ ਤੁਸੀਂ ਵੀਡੀਓ 'ਚ ਵੇਖ ਲਓ, ਠੀਕ ਠਾਕ ਆ ਇਸਦਾ ਤੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੀ ਆ। ਜੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਆ, ਰੇਟ ਇਸ ਦਾ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਜੀ ਮਾਲਕ ਦੀ ਡਿਮਾਂਡ ਆ। ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਤੁਸੀਂ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਆ ਜੀ ਛਿਆਨਵੇਂ, ਪ੍ਰਾਈਜ਼ ਹੈ ਇੱਕ ਲੱਖ ਤੇ ਸਤਾਸੀ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਆ, ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ। ਚਲੋ ਸਾਈਜ਼ ਵੀ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ ਕੀ ਸਾਈਜ਼ ਦੇ ਟਾਇਰ ਆ, ਚੌਦਾਂ ਦੇ ਟਾਇਰ ਆ, ਕਿਉਂਕਿ ਕੁਝ ਟਰੈਕਟਰਾਂ ਦੇ ਤੇਰਾਂ ਦੇ ਪਾਏ ਹੁੰਦੇ ਆ ਜਾਂ ਵੈਸੇ ਵੀ ਪਹਿਲਾਂ ਹੋ ਸਕਦਾ ਪੁਰਾਣੇ ਮਾਡਲਾਂ ਦੇ ਤੇਰਾਂ ਦੇ ਆਉਂਦੇ ਹੋਣ। ਤੇ ਰੰਗ ਬੰਨ ਤੁਸੀਂ ਵੀਡੀਓ 'ਚ ਦੇਖੋ ਟਰੈਕਟਰ ਦਾ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਤੁਹਾਨੂੰ ਵੇਖ ਕੇ ਦੱਸਦੇ ਆ ਕਿ ਟਰੈਕਟਰ ਪੰਜਾਬ ਨੰਬਰ ਆ ਜਾਂ ਹਰਿਆਣਾ, ਜ਼ਰੂਰ ਦੱਸਾਂਗੇ। ਇਹ ਵੀ ਟਰੈਕਟਰ ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਆ। ਰੰਗ ਬੰਨ ਤੁਸੀਂ ਵੀਡੀਓ 'ਚ ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਉਸ ਦੇ ਨਾਲ ਆ ਗਿਆ ਜੀ ਨੜਿਨਵੇਂ ਮਾਡਲ ਅੱਠ ਸੌ ਪਚਵੰਜਾ ਸਵਰਾਜ ਇਹ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਐਮ ਆਰ ਐਫ ਦੇ ਆ, ਦੇਖਣ ਦੇ ਸਾਈਜ਼ ਤੇਰਾਂ ਦਾ ਲੱਗਦਾ। ਚਲੋ ਕੋਸ਼ਿਸ਼ ਕਰਦੇ ਆ, ਵੇਖ ਕੇ ਦੱਸਦੇ ਆ ਤੁਹਾਨੂੰ ਕਿ ਕਿੰਨਾ ਸਾਈਜ਼ ਹੋਊਗਾ। ਫਰੰਟ ਵਾਲੇ ਟਾਇਰ ਵੀ ਠੀਕ ਠਾਕ ਪਏ ਆ, ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ।
ਇਹ ਤੇਰਾਂ ਦੇ ਤੇਰਾਂ ਛੇ ਅਠਾਈ ਦਾ ਸਾਈਜ਼ ਹੈ ਜੀ ਇਸ ਟਰੈਕਟਰ ਦੇ ਟਾਇਰਾਂ ਦਾ, ਕਿਉਂਕਿ ਦੇਖਣ 'ਚ ਹੀ ਛੋਟੇ ਲੱਗ ਰਹੇ ਸੀ। ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ ਜੀ। ਰੰਗ ਬੰਨ ਨਾਲੋਂ ਬਿਲਕੁਲ ਕੋਕਾ ਪੀਸ ਪਿਆ, ਪੂਰਾ ਐਨ ਚਮਕ ਮਾਰਦਾ ਟਰੈਕਟਰ ਦਾ ਰੰਗ। ਤੇ ਟਾਇਰ ਆ ਜਿਹੜੇ ਇਸ ਦੇ ਐਮ ਆਰ ਐਫ ਦੇ ਆ, ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ ਟਾਇਰ ਆ ਤੇ ਫਰੰਟ ਵਾਲੇ ਟਾਇਰ ਵੀ ਬਹੁਤ ਵਧੀਆ। ਪੰਜਾਬ ਨੰਬਰ ਟਰੈਕਟਰ ਆ ਜੀ ਇਹ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਪੀ ਬੀ ਜ਼ੀਰੋ ਚਾਰ ਆ ਜੀ ਤੇ ਮਾਡਲ ਹੈਗਾ ਦੋ ਹਜ਼ਾਰ ਸਤਾਰਾਂ ਜੀ। ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਪੰਜਾਬ ਨੰਬਰ ਟਰੈਕਟਰ ਇਹ ਹੈ ਜੀ, ਪੀ ਬੀ ਬਾਈ ਆ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਮਾਲਕ ਮਾਲਕ ਦੀ ਡਿਮਾਂਡ ਆ। ਤੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ, ਬਾਰਾਂ ਚਾਰ ਅਠਾਈ ਸਾਈਜ਼ ਆ ਜੀ ਟਾਇਰਾਂ ਦਾ। ਤੇ ਆਪਾਂ ਪੰਪ ਵੀ ਤੁਹਾਨੂੰ ਵੇਖ ਕੇ ਦੱਸਾਂਗੇ ਇਸ ਦਾ ਬਾਹਰ ਆ ਜਾਂ ਨਹੀਂ। ਲਓ ਜੀ, ਇਸ ਦਾ ਪੰਪ ਬਾਹਰ ਨਹੀਂ ਕਰਵਾਇਆ ਹੋਇਆ, ਚਾਰ ਗੇਅਰਾਂ ਚ ਆਏ ਹੋਏ ਇਹ ਟਰੈਕਟਰ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ। ਜੇ ਇਹਦੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਤੇ ਨੰਬਰ ਪੰਜਾਬ ਹੀ ਆ, ਇਹ ਪੀ ਬੀ ਤੀਹ ਆ, ਮੁਕਤਸਰ ਨੰਬਰ ਆ ਜੀ, ਸ਼੍ਰੀ ਮੁਕਤਸਰ ਸਾਹਿਬ ਦਾ। ਤੇ ਤੇਲ ਵਾਲੀਆਂ ਬ੍ਰੇਕਾਂ ਜੀ ਇਸ ਦੀਆਂ। ਤੇ ਬਾਈ ਦੀ ਡਿਮਾਂਡ ਹੈਗੀ ਆ ਜਿਹੜੀ ਤਿੰਨ ਲੱਖ ਸੱਤਰ ਹਜ਼ਾਰ ਰੁਪਿਆ, ਡਿਸਟ੍ਰੀਬਿਊਟਰ ਆ। ਤੇ ਇਸ ਦੇ ਜਿਹੜੇ ਟਾਇਰ ਆ ਸੀਏਟ ਦੇ ਆ, ਸਾਈਜ਼ ਜਿਹੜਾ ਤੇਰਾਂ ਛੇ ਅਠਾਈ ਦਾ ਜੀ। ਤੇ ਫਰੰਟ ਵਾਲੇ ਟਾਇਰ ਵੀ ਵਧੀਆ ਪਏ ਨੇ ਇਸ ਟਰੈਕਟਰ ਦੇ ਤੇ ਰੰਗ ਬੰਨ ਵੱਲੋਂ ਵੀ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਰੰਗ ਵੱਲੋਂ ਬਿਲਕੁਲ ਕੋਕਾ ਪੀਸ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਜੀ ਟਰੈਕਟਰ ਦੇ। ਫਰੰਟ ਵਾਲੇ ਐਮ ਆਰ ਐਫ ਦੇ ਆ, ਬੈਕ ਸਾਈਡ ਦੇ ਪੋਲੋ ਕੰਪਨੀ ਦੇ ਆ ਤੇ ਸਾਈਜ਼ ਵੀ ਤੁਹਾਨੂੰ ਦੱਸ ਦਿੰਦੇ ਆ, ਤੇਰਾਂ ਛੇ ਅਠਾਈ ਦੇ ਆ ਬੈਕ ਸਾਈਡ ਦੇ ਤੇ ਰੰਗ ਬੰਨ ਨਾਲੋਂ ਪੂਰਾ ਟਰੈਕਟਰ ਓਕੇ ਆ। ਨੰਬਰ ਇਹ ਵੀ ਟਰੈਕਟਰ ਪੰਜਾਬ ਆ, ਪੀ ਬੀ ਬਾਈ, ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਇਸ ਟਰੈਕਟਰ ਦੀ। ਤੇਲ ਵਾਲੀਆਂ ਬ੍ਰੇਕਾਂ ਤੇ ਪਾਵਰ ਸਟੀਅਰਿੰਗ ਆ ਜੀ ਇਹ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ ਤੇ ਸਾਈਜ਼ ਬਾਰਾਂ ਚਾਰ ਅਠਾਈ ਦਾ ਤੇ ਪੀ ਬੀ ਗਿਆਰਾਂ ਨੰਬਰ ਆ, ਇਹ ਪੰਜਾਬ ਨੰਬਰ ਹੀ ਟਰੈਕਟਰ ਆ। ਰੰਗ ਬੰਨ ਵੱਲੋਂ ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਆ ਜੀ, ਤੁਸੀਂ ਦੇਖ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਬਵੰਜਾ ਸੌ ਚਾਰ ਜੌਨ ਡੀਅਰ, ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਿਆ ਮਾਲਕ ਦੀ ਡਿਮਾਂਡ ਆ ਜੀ। ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ ਸੁਥਰੀ ਕੰਡੀਸ਼ਨ ਦਾ ਜੀ। ਬੈਕ ਸਾਈਡ ਦੇ ਟਾਇਰ ਵੀ ਦੱਸ ਦਿੰਦਾ ਤੁਹਾਨੂੰ ਕਿਹੜੀ ਕੰਪਨੀ ਦੇ, ਗੁਡੀਅਰ ਦੇ ਆ ਜੀ ਤੇ ਸਾਈਜ਼ ਚੌਦਾਂ ਦੇ ਜੀ ਇਹਨਾਂ ਦਾ। ਬਾਕੀ ਕਲੀਅਰ ਵੀ ਕਰ ਲੈਂਦੇ ਆਪਾਂ, ਦੇਖਣ 'ਚ ਹੀ ਚੌਦਾਂ ਦੇ ਲੱਗ ਰਿਹਾ ਟਾਇਰ।
ਹਾਂ, ਬਿਲਕੁਲ ਜੀ, ਚੌਦਾਂ ਨੌ ਅਠਾਈ ਸਾਈਜ਼ ਹੈ ਜੀ। ਲਓ ਜੀ, ਉਸ ਦੇ ਨਾਲ ਇੱਕ ਮਹਿੰਦਰਾ ਹੋਰ ਆ ਗਿਆ, ਬਿਲਕੁਲ ਕੋਕਾ ਪੀਸ ਹੈ ਜੀ, ਚਾਰ ਸੌ ਪਝੱਤਰ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਾਇਰਾਂ ਵੱਲੋਂ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਜੇਕੇ ਦੇ ਟਾਇਰ ਆ ਬੈਕ ਸਾਈਡ ਦੇ ਬਾਰਾਂ ਚਾਰ ਅਠਾਈ ਦੇ ਤੇ ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਆਈ ਇਸ ਟਰੈਕਟਰ ਦੇ। ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ। ਲਓ ਜੀ, ਮਾਲਕ ਉੱਪਰ, ਇੱਕ ਮਿੰਟ ਜੀ, ਮਾਲਕ ਉੱਪਰ ਬੈਠੇ, ਆਪਾਂ ਪਿੰਡ ਵੀ ਦੱਸਦੇ ਆ ਬਾਈ ਦਾ ਤੇ ਨਾਂ ਵੀ ਦੱਸਦੇ ਆ ਤੁਹਾਨੂੰ ਤੇ ਮੋਬਾਈਲ ਨੰਬਰ ਵੀ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ? ਬਲਵੀਰ ਸਿੰਘ ਬਾਈ ਦਾ ਨਾਮ ਜੀ। ਆਪਣਾ ਪਿੰਡ ਕਿਹੜਾ ਜੀ? ਪੰਨੀ ਵਾਲਾ ਜੀ, ਠੀਕ ਹੈ ਜੀ। ਜ਼ਿਲ੍ਹਾ ਸਰਸਾ ਜੀ, ਠੀਕ ਹੈ। ਇਹ ਪੰਜਾਬ ਨੰਬਰ ਟਰੈਕਟਰ ਹੈ ਜੀ? ਟਰੈਕਟਰ ਪੰਜਾਬ ਨੰਬਰ ਹੀ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਤਰਾਨਵੇਂ ਜ਼ੀਰੋ ਛਿਆਹਠ ਨੱਬੇ ਨੌ ਸੌ ਚੌਂਤੀ।
ਤਰਾਨਵੇਂ ਜ਼ੀਰੋ ਛਿਆਹਠ ਨੱਬੇ ਨੌ ਸੌ ਚੌਂਤੀ। ਲਓ ਜੀ, ਇਹ ਮਾਲਕ ਦਾ ਨੰਬਰ ਫਸਟ ਪਾਰਟੀ ਦੇ ਨਾਂ ਹੀ ਹੈ। ਲਓ ਜੀ, ਫਸਟ ਪਾਰਟੀ ਦੇ ਨਾਂ, ਟਰੈਕਟਰ ਬਹੁਤ ਸਾਫ਼ ਪਿਆ। ਤੇ ਉਸ ਦੇ ਨਾਲ ਆ ਗਿਆ ਜੀ ਛੱਤੀ ਸੌ ਫੋਰਡ, ਮੋਡੀਫਾਈ ਕੀਤਾ ਹੋਇਆ, ਬਹੁਤ ਹੀ ਬਾਈਆਂ ਦੇ ਰੀਝ ਨਾਲ ਸ਼ਿੰਗਾਰਿਆ ਹੋਇਆ ਟਰੈਕਟਰ ਆ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਵੇਖੋ, ਕਿਉਂਕਿ ਇਹ ਟਰੈਕਟਰ ਮੋਡੀਫਾਈ ਜਾਂ ਤਾਂ ਆਪਣੇ ਕਬੱਡੀ ਕੱਪਾਂ ਤੇ ਜ਼ਿਆਦਾਤਰ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਜਾਂ ਸ਼ੌਂਕੀਆ ਤੌਰ ਤੇ ਕਾਫੀ ਮੋਡੀਫਾਈ ਟਰੈਕਟਰਾਂ ਨੂੰ ਬਾਹਰ ਭੇਜਿਆ ਜਾਂਦਾ। ਬਹੁਤ ਹੀ ਰੀਝ ਲਾ ਕੇ ਬਾਈ ਜੀ ਨੇ ਤਿਆਰ ਕੀਤਾ ਟਰੈਕਟਰ ਤੇ ਚਾਰੇ ਟਾਇਰ ਵੀ ਬਿਲਕੁਲ ਨਵੇਂ ਆ, ਕਿਉਂਕਿ ਜਿਹੜੇ ਬਾਈ ਤਿਆਰ ਕਰਦੇ ਆ ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਨਵੀਆਂ ਹੀ ਪਾਉਂਦੇ ਨੇ। ਪੇਂਟ ਬਹੁਤ ਸਾਫ਼ ਹੋਇਆ ਟਰੈਕਟਰ, ਬਾਨਵੇਂ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਹਾਂ, ਪਾਵਰ ਸਟੀਅਰਿੰਗ ਆ ਕੀਤਾ ਹੋਇਆ ਤੇ ਡਿਸਕ ਬ੍ਰੇਕਾਂ ਇਸ ਟਰੈਕਟਰ ਦੀਆਂ। ਕੋਈ ਵੀ ਬਾਈ ਮੋਡੀਫਾਈ ਟਰੈਕਟਰ ਖਰੀਦਣਾ ਚਾਹਵੇ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਬਾਈ ਦਾ ਨੰਬਰ ਵੀ ਸ਼ੇਅਰ ਕਰਾਂਗੇ ਤੇ ਤੁਸੀਂ ਖਰੀਦ ਸਕਦੇ। ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲੋ ਜੀ। ਅਹ ਨਿੱਕੇ ਦਾ ਜੀ, ਉਹ ਬਾਈ ਪੱਗ ਵਾਲਾ। ਚੱਲ ਤੁਸੀਂ ਆਪਣਾ ਨੰਬਰ ਦੇ ਦਿਓ, ਤੁਹਾਨੂੰ ਪਤਾ ਹੈ।
ਅਠਾਨਵੇਂ ਅੱਠ ਸਤਾਸੀ ਤਿਹੱਤਰ ਸੱਤ ਨੱਬੇ।
ਅਠਾਨਵੇਂ ਸੱਤ ਅਠਾਨਵੇਂ ਅੱਠ ਸਤਾਸੀ, ਠੀਕ ਹੈ ਜੀ, ਤਿਹੱਤਰ ਸੱਤ ਨੱਬੇ।
ਅੱਠ ਸਤਾਸੀ। ਹਾਂ, ਤਿਹੱਤਰ ਸੱਤ ਨੱਬੇ।
ਲਓ ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਨਾ ਮਾਲਕ ਤੋਂ ਟਰੈਕਟਰ ਖਰੀਦ ਸਕਦੇ ਆ। ਲਓ ਜੀ, ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਦੋ ਮਾਡਲ ਆ, ਉਨਾਹਠ ਗਿਆਰਾਂ, ਤੇ ਜੇ ਇਸ ਦੀ ਡਿਮਾਂਡ ਦੀ ਗੱਲ ਕਰੀਏ ਤਿੰਨ ਲੱਖ ਪੈਂਤੀ ਹਜ਼ਾਰ ਆ ਮਾਲਕ ਦੀ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਤੇ ਰੰਗ ਬੰਨ ਲਓ ਵੀ ਟਰੈਕਟਰ ਠੀਕ ਠਾਕ ਆ, ਜੋ ਵੀ ਹੈ ਜੈਨੂਇਨ ਕਲਰ ਆ, ਪੇਂਟ ਵਗੈਰਾ ਨਹੀਂ ਹੋਇਆ। B K T ਦੇ ਬੈਕ ਸਾਈਡ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ। ਉਹਦੇ ਨਾਲ ਆ ਗਿਆ ਇਹ ਫਾਰਮ ਸੱਠ, ਦੋ ਹਜ਼ਾਰ ਅੱਠ ਮਾਡਲ ਆ ਜੀ, ਡਬਲ ਕਲਚ ਟਰੈਕਟਰ ਆ, ਦੋ ਲੱਖ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਦੀ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ ਟਰੈਕਟਰ ਦੀ। ਤੇ ਤੁਸੀਂ ਵੀਡੀਓ 'ਚ ਰੰਗ ਬੰਨ ਵੇਖ ਸਕਦੇ ਆ। ਪੋਲੋ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ ਤੇ ਚੌਦਾਂ ਨੌ ਅਠਾਈ ਸਾਈਜ਼ ਆ। ਤੇ ਜੇ ਇਸ ਟਰੈਕਟਰ ਨੂੰ ਤੁਸੀਂ ਖਰੀਦਣਾ ਚਾਹੁੰਦੇ ਹੋ, ਇਸ ਟਰੈਕਟਰ ਦੇ ਮਾਲਕ ਦਾ ਨੰਬਰ ਸਾਡੇ ਕੋਲ ਹੈ, ਤੁਸੀਂ ਲੈ ਸਕਦੇ ਹੋ ਸਾਡੇ ਨਾਲ ਸੰਪਰਕ ਕਰਕੇ ਸਾਡਾ YouTube number ਤੇ। ਲਓ ਜੀ, ਉਸ ਦੇ ਨਾਲ ਸਵਰਾਜ ਅੱਠ ਸੌ ਪਚਵੰਜਾ ਆ ਗਿਆ, ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਅਠਾਸੀ ਹਜ਼ਾਰ ਰੁਪਈਆ ਡਿਮਾਂਡ ਆ। ਪੀ ਬੀ ਤਰਤਾਲੀ ਪੰਜਾਬ ਨੰਬਰ ਇਹ ਟਰੈਕਟਰ ਆ ਜੀ। ਟਾਇਰਾਂ ਦੀ ਕੰਡੀਸ਼ਨ ਚਾਰਾਂ ਦੀ ਬਿਲਕੁਲ ਓਕੇ ਪਈ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਸਾਫ਼ ਪਏ ਨੇ। ਤੇਰਾਂ ਛੇ ਅਠਾਈ ਦੇ ਟਾਇਰ ਆ, ਗੁੱਡੀਅਰ ਕੰਪਨੀ ਆ ਜੀ ਟਾਇਰ। ਲਓ ਜੀ, ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਜ਼ੀਰੋ ਅੱਠ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਬੰਨ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਦੋ ਹਜ਼ਾਰ ਤਿੰਨ ਮਾਡਲ ਆ, ਉੱਨੀ ਸਾਲ ਪੁਰਾਣਾ ਟਰੈਕਟਰ ਆ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ। ਇਹ ਵੀ ਟਰੈਕਟਰ ਪੰਜਾਬ ਨੰਬਰ ਆ, ਪੀ ਬੀ ਅਠਾਈ ਜੀ। ਅੱਠ ਸੌ ਰੰਗ ਬੰਨ ਬਿਲਕੁਲ ਸਾਫ਼ ਹੈ ਇਸ ਟਰੈਕਟਰ ਦਾ, ਅੱਠ ਸੌ ਪਚਵੰਜਾ ਦਾ। ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ, ਤੇਰਾਂ ਦਾ ਸਾਈਜ਼ ਆ ਬੈਕ ਸਾਈਡ ਦੇ ਟਾਇਰਾਂ ਦਾ, ਫਰੰਟ ਵਾਲੇ ਗੁੱਡੀਅਰ ਦੇ ਟਾਇਰ ਆ। ਰੰਗ ਬੰਨ ਲਓ ਤੁਸੀਂ ਦੇਖ ਸਕਦੇ ਆ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਚਾਰ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਡਬਲ ਕਲਚ ਟਰੈਕਟਰ ਆ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਆ ਇਸ ਟਰੈਕਟਰ ਦੀ, ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੰਜਾਹ ਸੋਨਾਲੀਕਾ, ਨੰਬਰ ਪੰਜਾਬ ਹੀ ਹੈ, ਪੀ ਬੀ ਜ਼ੀਰੋ ਪੰਜ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਤੁਸੀਂ ਵੀਡੀਓ 'ਚ ਦੇਖਣ ਦੀ ਕੋਸ਼ਿਸ਼ ਕਰੋ, ਬਾਕੀ ਕੰਡੀਸ਼ਨ ਅਸੀਂ ਤੁਹਾਨੂੰ ਦੱਸਦੇ ਹਾਂ। ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰ ਆ ਤੇ ਚੌਦਾਂ ਨੌ ਅਠਾਈ ਸਾਈਜ਼ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦਾ ਦੀ ਆਪਾਂ ਪੰਜਾਹ ਕੁ ਪੈਸੇ ਕਹਿ ਸਕਦੇ ਹਾਂ ਹੈ ਇਸ ਟਰੈਕਟਰ ਦੇ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਨੰਬਰ ਇਹ ਵੀ ਮੇਰੇ ਹਿਸਾਬ ਨਾਲ ਜੀ ਦੇਖ ਕੇ ਦੱਸਦੇ ਹਾਂ ਜ਼ਰੂਰ ਤੁਹਾਨੂੰ, ਪੰਜਾਬ ਹੀ ਆ ਸ਼ਾਇਦ। ਤੇ ਇਹਦੀ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਦੋ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ, ਬੈਕ ਸਾਈਡ ਦੇ ਟਾਇਰ ਥੋੜੇ ਘਾਸੇ ਪਏ ਹੋਏ ਨੇ ਤੇ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਆ। ਸਾਈਜ਼ ਵੀ ਦੱਸ ਦਿੰਦੇ ਆ ਟਾਇਰਾਂ ਦਾ, ਐਮ ਆਰ ਐਫ ਦੇ ਟਾਇਰ ਆ ਤੇ ਬਾਰਾਂ ਚਾਰ ਅਠਾਈ ਦੇ ਇਸ ਮਹਿੰਦਰਾ ਦੇ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਇੱਕ ਹੋਰ ਆ ਗਿਆ, ਜੇ ਇਸ ਦੇ ਮਾਡਲ ਦੀ ਗੱਲ ਕਰੀਏ, ਮਾਡਲ ਪਚਾਨਵੇਂ ਹੈ ਜੀ ਤੇ ਡਿਮਾਂਡ ਬਾਈ ਦੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ ਇਸ ਟਰੈਕਟਰ ਦੇ। ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਸਿਰਫ ਪਚਵੰਜਾ ਹਜ਼ਾਰ ਰੁਪਏ 'ਚ। ਬਾਈ, ਤੁਹਾਡਾ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਹਾਂਜੀ। ਸਤਾਨਵੇਂ ਅੱਠ ਬਾਰਾਂ ਅਠਾਰਾਂ ਸੱਤ ਚੌਂਤੀ।
ਸਤਾਨਵੇਂ ਅੱਠ ਬਾਰਾਂ ਅਠਾਰਾਂ ਸੱਤ ਚੌਂਤੀ। ਪਹਿਲਾਂ ਵਾਲਾ ਮਹਿੰਦਰਾ ਵੀ ਤੁਹਾਡਾ ਹੀ ਆ?
ਆਹ ਆਹ ਦੋ ਹਜ਼ਾਰ ਦੋ ਵੀ ਆਪਣਾ ਹੀ ਆ।
ਲਓ ਜੀ, ਪਹਿਲਾਂ ਵਾਲਾ ਸਰਪੰਚ ਮਹਿੰਦਰਾ ਜਿਹੜਾ ਸਾਫ ਕੰਡੀਸ਼ਨ ਦਾ, ਉਹ ਵੀ ਬਾਈ ਦਾ। ਆਹ ਵਾਲਾ ਵੀ ਟਰੈਕਟਰ ਆ ਸਾਫ ਕੰਡੀਸ਼ਨ ਦਾ, ਇਹ ਵੀ ਬਾਈ ਦਾ। ਉਹ ਮਾਡਲ ਦੋ ਹਜ਼ਾਰ ਦੋ ਆ, ਇਹ ਪਚਾਨਵੇਂ ਆ, ਫਰਕ ਇੰਨਾ ਹੀ ਇਹਨਾਂ ਦਾ। ਲਓ ਜੀ, ਉਸ ਦੇ ਨਾਲ ਆ ਗਿਆ ਦੋ ਹਜ਼ਾਰ ਦੋ ਮਾਡਲ ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਕੋਕਾ ਪੀਸ ਆ, ਛੇ ਝਰੀ ਟਰੈਕਟਰ ਆ, ਪੀ ਬੀ ਅਠੱਤੀ, ਤੇ ਟਾਇਰਾਂ ਦੀ ਕੰਡੀਸ਼ਨ ਵੀ ਇਸ ਦੀ ਠੀਕ ਠਾਕ ਪਈ ਆ ਟਰੈਕਟਰ ਦੇ। ਫਰੰਟ ਵਾਲੇ ਟਾਇਰਾਂ ਦੀ ਵੀ, ਰੰਗ ਬੰਨ ਵੱਲੋਂ ਵੀ ਟਰੈਕਟਰ ਬਹੁਤ ਸਾਫ਼ ਆ। ਤੁਸੀਂ ਵੀਡੀਓ 'ਚ ਰੰਗ ਬੰਨ ਵੇਖ ਸਕਦੇ ਆ ਇਸ ਦਾ। ਤੇਰਾਂ ਛੇ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ, ਐਮ ਆਰ ਐਫ ਕੰਪਨੀ ਦੇ ਆ। ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ ਤਿਰਾਸੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ। ਲਓ ਜੀ, ਇਹ ਮਾਲਕ ਦਾ ਨੰਬਰ ਆ ਜੀ। ਇਹ ਪੰਜਾਬ ਨੰਬਰ ਟਰੈਕਟਰ ਹੀ ਨਹੀਂ, Brar Technical. ਲਓ ਜੀ, ਉਸ ਦੇ ਨਾਲ ਤੁਹਾਨੂੰ ਵਿਖਾਉਣੇ ਆ ਉਨਾਹਠ ਗਿਆਰਾਂ। ਇਹਨਾਂ ਟਰੈਕਟਰਾਂ ਦੀ ਵੀ ਕਾਫੀ ਡਿਮਾਂਡ ਆ। ਝੋਟੇ ਟਰੈਕਟਰ ਆ, ਜੋ ਮਰਜ਼ੀ ਕੰਮ ਲਓ ਇਹਨਾਂ ਤੋਂ, ਹਰ ਕੰਮ 'ਚ ਆ ਜਾਂਦੇ ਆ ਇਹ। ਮਸ਼ੀਨ ਉੱਪਰ ਚੜਾਉਣਾ ਤਾਂ ਵੀ ਆ ਜਾਂਦੇ ਆ, ਰੂਟਾਵੀਟਰ ਵਗੈਰਾ ਵੀ ਪਾਉਣਾ ਤਾਂ ਵੀ, ਹਰ ਤਰ੍ਹਾਂ ਦੇ ਕੰਮ 'ਚ ਇਹ ਟਰੈਕਟਰ ਮਾਹਰ ਆ। ਜੇਕੇ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ, ਰੰਗ ਬੰਨ ਜੈਨੂਇਨ ਆ ਜੋ ਵੀ ਕੰਪਨੀ ਵੱਲੋਂ ਸੀਗਾ। ਤੇ ਮਾਡਲ ਦੀ ਗੱਲ ਕਰਦੇ ਆ ਆਪਾਂ, ਦੋ ਨੜਿਨਵੇਂ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ। ਤੇ ਬੈਕ ਸਾਈਡ ਦੇ ਟਾਇਰ ਤੁਹਾਨੂੰ ਦੱਸ ਹੀ ਦਿੱਤੇ ਆ, ਜੇਕੇ ਦੇ ਆ, ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।